ਸੰਜੇ ਰੋਏ ਹੈ ਕੌਣ? ਤੁਸੀਂ ਹੈਰਾਨ ਹੋ ਜਾਓਗੇ ਕਿ ਇਹ ਬੰਦਾ ਕਿਸੇ ਵੀ ਤਰੀਕੇ ਨਾਲ ਹਸਪੀਟਲ ਨਾਲ ਕਨੈਕਟਡ ਹੀ ਨਹੀਂ ਸੀ। ਨਾ ਤਾਂ ਕੋਈ ਸਟਾਫ ਮੈਂਬਰ ਹੈ ਤੇ ਨਾ ਤਾਂ ਕੋਈ ਮੈਡੀਕਲ ਪਰਸਨ, ਬਲਕਿ ਇਹ ਰੇਪਿਸਟ ਲਿੰਕ ਸੀ ਕੋਲਕਾਤਾ ਪੁਲਿਸ ਨਾਲ। ਬੇਸਿਕਲੀ ਸੰਜੇ ਕੋਲਕਾਤਾ ਪੁਲਿਸ ਨਾਲ ਦੋ ਹਜ਼ਾਰ ਉੱਨੀ ਤੋਂ ਵੈਲਫੇਅਰ ਸੈੱਲ ਵਿੱਚ ਐਜ਼ ਅ ਸਿਵਿਕ ਵੋਲੰਟੀਅਰ ਵਾਂਗੂ ਕੰਮ ਕਰ ਰਿਹਾ ਸੀ। ਸਿਵਿਕ ਵੋਲੰਟੀਅਰ ਬੇਸਿਕਲੀ ਉਹ ਬੰਦੇ ਹੁੰਦੇ ਨੇ ਜੋ ਪੁਲਿਸ ਨੂੰ ਕੁਝ ਬੇਸਿਕ ਟਾਸਕ ਜਿਵੇਂ ਟ੍ਰੈਫਿਕ ਮੈਨੇਜਮੈਂਟ ਜਾਂ ਪਾਰਕਿੰਗ ਕੰਟਰੋਲ ਵਿੱਚ ਹੈਲਪ ਕਰਦੇ ਨੇ, ਬਟ ਉਹ ਐਕਚੁਅਲ ਵਿੱਚ ਪੁਲਿਸ ਨਹੀਂ ਹੁੰਦੇ। ਬਟ ਰਿਪੋਰਟਸ ਦੇ ਅਕੋਰਡਿੰਗ ਤੇ ਹਸਪੀਟਲ ਦੇ ਸਟਾਫ ਦੇ ਅਕੋਰਡਿੰਗ ਸੰਜੇ ਯੂਜੂਅਲੀ ਕੋਲਕਾਤਾ ਪੁਲਿਸ ਦੀ ਟੀ-ਸ਼ਰਟ ਪਾ ਕੇ ਓਪਨਲੀ ਘੁੰਮਦਾ ਸੀ ਤੇ ਉਹਨੇ ਆਪਣੀ ਬਾਈਕ ਤੇ ਵੀ ਪੁਲਿਸ ਲਿਖਵਾਇਆ ਹੋਇਆ ਸੀ, ਬਟ ਉਹਨੂੰ ਕਦੇ ਕਿਸੇ ਨੇ ਰੋਕਿਆ ਕਿਉਂ ਨਹੀਂ? ਹੁਣ ਸਵਾਲ ਇਹ ਹੈ ਕਿ ਹਸਪੀਟਲ ਵਿੱਚ ਜਿੱਥੇ ਪੇਸ਼ੈਂਟ ਦੇ ਰਿਲੇਟਿਵਸ ਨੂੰ ਬਿਨਾਂ ਕਿਸੇ ਵਿਜ਼ਿਟਿੰਗ ਆਵਰਸ ਦੇ ਐਂਟਰੀ ਤੱਕ ਨਹੀਂ ਮਿਲਦੀ, ਉੱਥੇ ਇਹ ਬੰਦਾ ਰਾਤ ਦੇ ਚਾਰ ਵਜੇ ਹਸਪੀਟਲ ਦੇ ਸੈਮੀਨਾਰ ਹਾਲ ਵਿੱਚ ਕੀ ਕਰ ਰਿਹਾ ਸੀ? ਜਦੋਂ ਆਪਾਂ ਕਿਸੇ ਵੀ ਗਵਰਨਮੈਂਟ ਹਸਪੀਟਲ ਵਿੱਚ ਜਾਂਦੇ ਹਾਂ ਤਾਂ ਗਾਰਡਸ ਆਪਾਂ ਨੂੰ ਜ਼ਰੂਰ ਦਿਖਦੇ ਨੇ। ਉਹਨਾਂ ਨੇ ਇਹਨੂੰ ਕਿਉਂ ਨਹੀਂ ਰੋਕਿਆ?